ਕੁਲਵੰਤ ਸਿੰਘ, ਤਿਆਰੀਆਂ ਹੈ ਜੀ ਪੂਰੀਆਂ?
ਹਾਂ ਬਾਈ ਜੀ, ਪੂਰੀ ਤਿਆਰੀ ਹੈ। ਤੁਸੀਂ ਗਰਾਊਂਡ ਦੀਆਂ ਵੇਖ ਸਕਦੇ, ਤਿਆਰੀਆਂ ਫੁੱਲ ਹੋਈਆਂ ਪਈਆਂ ਪੂਰੀ।
ਤੇ ਕੱਲ ਨੂੰ ਆਪਣੀ ਠੀਕ ਹੈ, ਠੀਕ ਹੈ।
ਸਾਰਿਆਂ ਨੇ ਸਹਿਯੋਗ ਕੀਤਾ, ਸਾਰੇ ਨਗਰ ਦੇ ਸਹਿਯੋਗ ਨਾਲ, ਸਾਰੇ NRI ਭਰਾਵਾਂ ਦੇ ਸਹਿਯੋਗ ਨਾਲ, ਤੇ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਹੋ ਗਿਆ ਟੂਰਨਾਮੈਂਟ।
ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਸੁਬਾਹ ਸ਼ੁਰੂ ਆਪਣੇ 21 ਤਰੀਕ ਹੈ ਸੁਬਾਹ।
ਹਾਂ, ਸਵੇਰ ਤੋਂ ਮੈਚ ਸ਼ੁਰੂ ਹੋਣੇ ਆ ਆਪਣੇ 24 ਕਿਲੋ ਦੇ ਤੇ 46 ਕਿਲੋ ਦੇ, ਤੇ ਸਾਰੇ ਪਲੇਅਰਾਂ ਨੂੰ ਬੇਨਤੀ ਹੈ ਟਾਈਮ ਸਿਰ ਆ ਕੇ ਪਾਰਟੀਸਪੇਟ ਕਰਨ ਤੇ ਵੱਧ ਤੋਂ ਵੱਧ ਆ ਕੇ ਰੌਣਕ ਨੂੰ ਵਧਾਉਣ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਸਵੇਰੇ 21 ਹੈ, ਪਰਸੋਂ 22 ਹੈ।
ਪਰਸੋਂ ਬਾਈ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਇੱਕ ਗੇੜਾ ਹੋਰ ਲਾ ਦੀ ਬਈ ਅੰਦਰ, ਟੈਂਕੀ ਇੱਕ ਹੋਰ ਭਰ ਕੇ।
ਸਾਰਿਆਂ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੁਬਾਹ ਦੇ ਲੱਗੇ ਪਏ ਨਾ ਸਾਰੇ। ਵਾਹਿਗੁਰੂ ਸੱਚੇ ਪਾਤਸ਼ਾਹ। ਹੋਰ ਰੇਸ਼ਮ ਸਿੰਘ, ਠੀਕ ਠਾਕ? ਬਹੁਤ ਸੋਹਣਾ ਜੱਜ ਗਿਆ ਆਪਣਾ ਪਰਮਜੀਤ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬਣ।
ਠੀਕ ਹੈ।
ਹਾਂ, ਬਣ
ਗਰਾਊਂਡ ਵੀ ਇਹਦੀ ਆਹ ਹੋ ਗਈ ਨਾ ਪੂਰੀ ਮਿਹਨਤੀ ਕਰਕੇ।
ਹਾਂ, ਮਿਹਨਤੀ ਹੋ ਗਈ ਬਾਈ ਪੂਰੀ।
ਹਾਂਜੀ, ਪਾਣੀ ਵਾਲੇ ਨੂੰ ਕਹਿਣ ਵਾਲਾ ਬਸ ਹੋਰ ਟੈਂਕੀਆਂ ਹਨਾ।
ਬਸ ਉਹ ਲੈ ਕੇ ਆਓ ਟੈਂਕੀ। ਹਾਂ,
ਜੱਜ ਗਈ ਗੱਲ ਹੁਣ ਤਾਂ
ਪੂਰੀ ਬਾਈ ਪੂਰੀ।
ਸਾਰੇ ਪ੍ਰੇਲ ਆ ਗਏ ਪੁਰਾਣੇ।
ਹਾਂ
ਹੋਰ ਵਾਹਿਗੁਰੂ। ਸਾਰਾ ਗਰਾਊਂਡ ਹੀ ਜੱਜ ਗਿਆ।
ਹਾਂ, ਪੂਰਾ ਬਾਈ, ਲੜਿਆਂ ਦਾ ਵੱਧ ਸੋਹਣਾ ਲੱਗਦਾ।
ਹੂੰ ਹੂੰ।
ਗੁਰਦੁਆਰਾ ਸਾਹਿਬ ਵੀ ਚੱਲ ਪਿਆ ਨਗਰ ਕੀਰਤਨ, ਕੀਰਤਨ ਸਾਹਿਬ। ਵਾਹਿਗੁਰੂ। ਇਸ ਵੇਲੇ ਤੇ ਅੰਮ੍ਰਿਤ ਵੇਲੇ ਬਾਣੀ ਬਹੁਤ ਸੋਹਣੀ ਲੱਗਦੀ ਹੈ, ਹਨਾ?
ਹਾਂਜੀ, ਸ਼ਾਮ ਨੂੰ ਬੜਾ ਆ ਜਾਂਦਾ, ਆਨੰਦ ਆਉਂਦਾ।
ਹਾਂ ਹਾਂ।
ਗਰਾਊਂਡ 'ਚ ਖੇਡਦੇ ਨਾ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।